ਪੰਜਾਬ ਇਸ ਸਮੇਂ ਹੜ੍ਹਾਂ ਦੀ ਲਪੇਟ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਹੜ੍ਹਾਂ ਨਾਲ ਬਹੁਤ ਸਾਰੇ ਇਲਾਕੇ ਜਿੱਥੇ ਪਾਣੀ ਨਾਲ ਜਲ ਥਲ ਹੋਏ ਪਏ ਹਨ, ਉੱਥੇ ਹੀ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਫਿਲੌਰ ਨਜ਼ਦੀਕ ਪੈਂਦੇ ਪਿੰਡ ਜਗਤਪੁਰਾ ਪੰਜ ਢੇਰਾਂ ਦੇ ਲੋਕ ਵੀ ਬਰਸਾਤ ਕਾਰਨ ਕਾਫੀ ਪਰੇਸ਼ਾਨ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਲਗਾਤਾਰ ਹੋ ਰਹੀ ਬਰਸਾਤ ਨੇ ਉਹਨਾਂ ਦਾ ਘਰਾਂ ਦਾ ਕਾਫੀ ਨੁਕਸਾਨ ਕੀਤਾ ਹੈ। ਇਹ ਪਾਣੀ ਘਰਾਂ ਅਤੇ ਗਲੀਆਂ ਵਿੱਚ ਦਾਖਲ ਹੋ ਗਿਆ ਹੈ, ਜਿਸ ਨਾਲ ਉਹਨਾਂ ਦੀਆਂ ਮੁਸ਼ਕਲਾਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਉਹਨਾਂ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪਾਣੀ ਦੀ ਨਿਕਾਸੀ ਦੇ ਉਚਿਤ ਪ੍ਰਬੰਧ ਕੀਤੇ ਜਾਣ ਤਾਂ ਜੋ ਉਹਨਾਂ ਦਾ ਹੋਰ ਨੁਕਸਾਨ ਨਾ ਹੋ ਸਕੇ।
ਇਹ ਪਾਣੀ ਜੀ ਪਿੱਛੋਂ ਸਾਰਾ ਆਉਂਦਾ ਜੀ, 14 ਨੰਬਰ ਵਾਰਡ ਹੈ ਜੀ, 14 ਨੰਬਰ ਵਾਰਡ ਦਾ ਵੀ ਪਾਣੀ ਆਉਂਦਾ ਜੀ। ਸਾਰਾ ਪਾਣੀ ਆਣ ਕੇ ਸਾਡੇ ਕੋਲ ਹੀ ਇੱਥੇ ਆਣ ਕੇ ਖੜਦਾ ਜੀ, ਤੇ ਉਹਦੇ ਨਾਲ ਜੀ ਸਾਡਾ ਦੋ ਮਕਾਨ ਪਹਿਲਾਂ ਵੀ ਗਿਰ ਚੁੱਕੇ ਆ ਜੀ।
ਅੱਛਾ ਜੀ।
ਹੁਣ ਇੰਨੇ ਦੀ ਸਥਿਤੀ ਹੋਈ ਹੋਈ ਸੀਗੀ ਜੀ, ਹੁਣ ਆ ਵੀ ਗਿਰਨ ਦਾ ਖਤਰਾ ਬਣਿਆ ਹੋਇਆ ਸੀਗਾ ਜੀ। ਇਹ ਤਾਂ ਹੁਣ ਮਾੜਾ ਮੋਟਾ ਭਾਜੀ ਉਹਨਾਂ ਨੇ ਨਾਲ ਲੱਗ ਕੇ ਆ ਮਾੜੀ ਮੋਟੀ ਸਫਾਈ ਕਰਾਈ ਹੈ ਤੇ ਨਾਲ ਪਾਣੀ ਨਿਕਲਣਾ ਸ਼ੁਰੂ ਹੋਇਆ। ਤਾਂ ਜੀ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਜੀ, ਸਾਡੇ ਆ ਜਿਹੜੇ ਮਕਾਨ ਗਿਰੇ ਆ, ਇਹਨਾਂ ਦੀ ਮਾੜਾ ਮੋਟਾ ਦੇਖ ਘਰ ਕੀਤੀ ਜਾਵੇ ਤੇ ਆਹ ਪਾਣੀ ਸਾਡਾ ਇਹਦਾ ਪ੍ਰਬੰਧ ਕੀਤਾ ਜਾਵੇ।
ਇਹ ਕਦੋਂ ਕੁ ਗਿਰੇ ਸੀਗੇ ਪਹਿਲਾਂ ਜਿਹੜੇ ਤੁਹਾਡੇ ਮਕਾਨ ਡਿੱਗੇ?
ਇਹ 2-3 ਸਾਲ ਹੋ ਗਏ ਜੀ, ਅਖਬਾਰ ਵੀ ਪਈ ਹੈ ਮੇਰੇ ਕੋਲ, ਮੈਂ ਅਖਬਾਰ 'ਚ ਵੀ ਕਢਾਇਆ ਸੀ।
ਇਹ ਬਰਸਾਤੀ ਪਾਣੀ ਨਾਲ ਹੀ ਡਿੱਗੇ?
ਬਰਸਾਤੀ ਪਾਣੀ ਨਾਲ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ।
ਤੇ ਹੁਣ ਵੀ ਮਕਾਨ ਡਿੱਗ ਰਹੇ ਆ?
ਹੁਣ ਵੀ ਮਕਾਨ ਗਿਰਨ ਵਾਲੇ ਆ ਜੀ, ਅੰਦਰੋਂ 15 ਮਕਾਨਾਂ ਦੇ ਵਿੱਚੋਂ ਪਾਣੀ ਆ ਰਿਹਾ ਜੀ ਆਰ ਪਾਰ। ਸਾਡੀ ਰਜਿਸਟਰੀ ਦੀ ਆਪਣੀ ਜਗ੍ਹਾ ਜੀ, ਨਾਮੀ ਜਗ੍ਹਾ ਸਾਡੀ।
ਸਰ, ਮੈਂ ਇਹ ਵਾਰਡ ਨੰਬਰ 1 ਤੋਂ ਮੈਂ ਪ੍ਰਧਾਨ ਨਿਯੁਕਤ ਕੀਤਾ ਹੋਇਆ ਆਮ ਆਦਮੀ ਪਾਰਟੀ ਵੱਲੋਂ। ਤੇ ਸਰ, ਇਹ ਹੈ ਨਾ, ਇੱਥੇ ਬਰਸਾਤੀ ਪਾਣੀ ਕਾਫੀ ਸਾਲਾਂ ਤੋਂ ਇੱਥੇ ਆਂਦਾ ਪਿਆ ਵਾ। ਇਹਨਾਂ ਬਰਸਾਤੀ ਪਾਣੀ ਕਰਕੇ ਸਾਡੇ ਇੱਥੇ ਬੜਾ ਜੀ ਹੈ ਨਾ ਨੁਕਸਾਨ ਹੋ ਚੁੱਕਾ ਵਾ। ਪਹਿਲਾਂ ਮਕਾਨ ਵੀ ਡਿੱਗ ਚੁੱਕੇ ਆ। ਤੇ ਸਾਡੇ ਇੱਧਰ ਜੀ ਹੈ ਨਾ ਸ਼ਹਿਰ ਦੇ ਜਿਹੜੇ ਆ 14 ਨੰਬਰ ਵਾਰਡ ਆ, ਆਪਣੇ ਪ੍ਰਧਾਨ ਆ ਮਹਿੰਦਰਪਾਲ ਜੀ, ਉਹਨਾਂ ਦਾ ਵਾਰਡ ਦਾ ਵੀ ਪਾਣੀ ਸਾਡੇ ਹੀ ਹੈ ਨਾ ਪਿੰਡ ਦੇ ਵਿੱਚ ਡਿੱਗਦਾ ਪਿਆ ਵਾ। ਤੇ ਸਾਡੇ ਮਹੱਲੇ ਦਾ ਵੀ ਬਰਸਾਤੀ ਪਾਣੀ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਘਰ ਵੀ ਹੈ ਨਾ ਡਿੱਗਣ ਦੇ ਖਤਰੇ ਦੇ ਵਿੱਚ ਆ। ਤੁਸੀਂ ਦੇਖ ਹੀ ਲਿਆ ਹੋਊਗਾ ਘਰ ਦੇ ਵਿੱਚ ਸਲਾਬ ਦੇ ਨਾਲ ਪਾਣੀ ਕਿੰਨਾ ਆਂਦਾ ਪਿਆ ਵਾ। ਤੇ ਇਸ ਸਿਲਸਿਲੇ ਦੇ ਵਿੱਚ ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਕਿ ਸਰਪੰਚ ਸਾਹਿਬ, ਕਿ ਇਹ ਕੋਈ ਸਾਡੇ ਪਾਣੀ ਦੇ ਮਸਲੇ ਦਾ ਹੱਲ ਕਰੋ, ਕਿ ਹਾਂ ਵੀ ਕੋਈ ਮਤਾ ਪਾਓ ਤੇ ਜੇ ਮਤਾ ਪਾ ਕੇ ਜੇ ਸਾਡਾ ਪਾਣੀ ਦਾ ਨਿਕਾਸ ਹੋ ਸਕੇ। ਤੇ ਸਰਪੰਚ ਸਾਹਿਬ ਨੇ ਸਾਨੂੰ ਵੀ ਹੈ ਨਾ ਯਕੀਨ ਦਿਵਾਇਆ ਕਿ ਹਾਂ ਵੀ ਚਲੋ ਆਨੇ ਆਪਾਂ ਅੱਜ ਮੀਟਿੰਗ ਰੱਖਦੇ ਆ, ਮਤਾ ਪਾਉਂਦੇ ਆ, ਦੇਖਦੇ ਆ ਕੋਈ ਆ ਨਾ ਆਪਾਂ ਰਾਹ ਕੱਢਦੇ ਕਿੱਥੋਂ ਪਾਈਪ ਕਿੱਦਾਂ ਜਾਣਾ ਵਾ, ਕਿੱਥੇ ਜਾਣਾ ਵਾ। ਉਹ ਸਾਡੇ ਬਲਾਕ ਸੰਮਤੀ ਦੇ ਪੰਜ ਖੇਤ ਪਏ ਆ ਤੇ ਅਸੀਂ ਸੋਚਦੇ ਕਿ ਇਹ ਪਾਣੀ ਦਾ ਨਿਕਾਸ ਨਾ ਕੀਤਾ ਜਾਵੇ ਤੇ ਜਿਹੜੇ ਬਲਾਕ ਸੰਮਤੀ ਦੇ ਪੰਜ ਖੇਤ ਪਏ ਆ ਉਹਦੇ ਵਿੱਚ ਇਹ ਪਾਣੀ ਨਾ ਸਿੱਟਿਆ ਜਾਵੇ ਤੇ ਜਿਹੜਾ ਇਹ ਸਾਡਾ ਆਪਣਾ ਇੱਥੇ ਜਾਨੀ ਮਾਨੀ ਦਾ ਨੁਕਸਾਨ ਹੋਣ ਤੋਂ ਬਚਾ ਰਹੇ।
ਇਹ ਪਾਣੀ ਭਾਜੀ ਪਿੱਛੋਂ ਸਾਰਾ ਮਹੱਲੇ ਦਾ ਕੋਈ ਨਿਕਾਸ ਨਹੀਂ ਆ ਪਾਣੀ ਦਾ। ਜਿੰਨਾ ਪਾਣੀ ਆ ਨਾ ਪੂਰੇ ਮਹੱਲੇ ਦਾ ਸਾਰਾ ਇੱਥੇ ਇਕੱਠਾ ਹੋ ਜਾਂਦਾ। ਇਹਦੇ ਕਰਕੇ ਹੀ ਆ ਸਾਡੇ ਪਹਿਲਾਂ ਦੋ ਕਮਰੇ ਡਿੱਗ ਗਏ ਇੱਧਰਲੀ ਸਾਈਡ। ਇਹ ਪਾਣੀ ਹੁਣ ਸਾਰਾ ਪਿੱਛੇ ਦੀ ਘੁੰਮ ਕੇ ਆ ਸਾਡਾ ਕਮਰਿਆਂ ਦੇ ਵਿੱਚ ਦੀ ਨਿਕਲਦਾ ਆ। ਆ ਦੇਖੋ।
ਇਹ ਸਾਰਾ ਬਰਸਾਤੀ ਪਾਣੀ?
ਹਾਂਜੀ, ਸਾਰਾ ਬਰਸਾਤੀ ਪਾਣੀ ਆ ਸਾਰਾ। ਇਹ ਪਿੱਛੇ ਦੀ ਘੁੰਮ ਕੇ ਹੁਣ ਇੱਧਰ ਦੀ ਆ ਰਿਹਾ ਸਾਡੇ ਕਮਰਿਆਂ ਦੇ ਵਿੱਚ ਦੀ। ਸਾਰਾ ਸਮਾਨ ਖਰਾਬ ਹੋ ਰਿਹਾ ਆ। ਦੇਖੋ, ਕੱਪੜੇ ਗਿੱਲੇ ਹੋ ਰਹੇ ਸਾਰੇ, ਬਿਸਤਰੇ ਸਾਰਾ ਏਦਾਂ ਹੀ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪਾਣੀ ਦਾ ਨਿਕਾਸ ਕੀਤਾ ਜਾਵੇ ਭਾਜੀ। ਇਹ ਸਾਡਾ 3 4 5 5 6 ਸਾਲ ਨਹੀਂ, ਕਿੰਨੇ ਮਤਲਬ ਹੋ ਗਏ ਆ, 4 2 ਸਾਲਾਂ ਤੋਂ ਤਾਂ ਸਾਡਾ ਕਮਰਾ ਡਿੱਗ ਗਿਆ ਆ, ਦੋ ਕਮਰੇ ਡਿੱਗ ਗਏ ਸਾਡੇ, ਬਰਸਾਤੀ ਪਾਣੀ ਨਾਲ ਹੀ ਹੋਇਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ।